ਬਹੁਤ ਸਵਾਗਤ ਹੈ ਜੀ, ਸਨੇਹਾ ਮੈਡਮ ਸਾਡੇ ਨਾਲ ਨੇ। ਯੂਕੇ ਦਾ ਮਹੱਤਵਪੂਰਨ ਟੌਪਿਕ ਹੈ, ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋ ਰਹੀ ਹੈ। ਤੁਸੀਂ ਕਿਵੇਂ ਅਵੇਅਰ ਰਹਿਣਾ ਹੈ, ਡਾਕੂਮੈਂਟਸ ਜੈਨੂਇਨ ਹੋਣੇ ਚਾਹੀਦੇ ਨੇ ਔਰ ਕਿਹੜੀ ਕਿਹੜੀ ਵੈਰੀਫਿਕੇਸ਼ਨ ਦੇ ਪ੍ਰੋਸੈਸ ਨੇ, ਸਨੇਹਾ ਮੈਡਮ ਸਾਨੂੰ ਸਮਝਾਉਣਗੇ। ਸੋ ਬਹੁਤ ਸਵਾਗਤ ਹੈ ਜੀ, ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
ਸੋ uk study ਵੀਜ਼ੇ ਦੀ ਗੱਲ ਕਰਦੇ ਹਾਂ ਤਾਂ uk study ਵੀਜ਼ੇ ਦੇ ਵਿੱਚ ਇਸ ਟਾਈਮ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਬਹੁਤ ਹੋ ਰਹੀ ਆ। ਪਹਿਲੇ ਸਿਰਫ ਵੈਰੀਫਿਕੇਸ਼ਨ ਉਦੋਂ ਹੁੰਦੀ ਸੀਗੀ ਜਦੋਂ ਅਸੀਂ ਵੀਜ਼ੇ ਲਈ ਐਪਲੀਕੇਸ਼ਨ ਲਾਉਂਦੇ ਸੀ, ਮੀਨਸ ਐਮਬੈਸੀ 'ਚ ਸਾਡੀ ਫਾਈਲ ਚੱਲ ਜਾਂਦੀ ਸੀ। ਹੁਣ ਅਲੱਗ-ਅਲੱਗ ਲੈਵਲ ਤੇ ਹੋ ਰਹੀ ਆ। ਈਵਨ ਕਿ ਹੁਣ ਆਫਰ ਲੈਟਰ ਤੁਹਾਡੀ ਜਦੋਂ interview ਕਲੀਅਰ ਹੋ ਜਾਂਦੀ ਆ, ਉਹਦੇ ਬਾਅਦ ਵੀ ਤੁਹਾਡੇ ਡਾਕੂਮੈਂਟੇਸ਼ਨ ਦੀ ਵੈਰੀਫਿਕੇਸ਼ਨ ਹੋ ਰਹੀ ਆ, ਲਾਈਕ ਤੁਹਾਡਾ ਐਕਸਪੀਰੀਅੰਸ ਦੀ ਵੈਰੀਫਿਕੇਸ਼ਨ ਹੋ ਰਹੀ ਆ, ਤੁਹਾਡੀ ਡਿਗਰੀ ਲਈ ਉਹ ਤੁਹਾਡੇ ਕੋਲ ਹੋਰ ਡਾਕੂਮੈਂਟਸ ਮੰਗ ਰਹੇ ਆ। ਇੱਕ ਗੱਲ ਅੱਛੀ ਵੀ ਆ ਕਿਉਂਕਿ ਫਰਸਟ ਲੈਵਲ ਤੇ ਅੱਛੀ ਵੈਰੀਫਿਕੇਸ਼ਨ ਹੋ ਗਈ, ਤੁਹਾਨੂੰ ਫਿਊਚਰ 'ਚ ਡਰ ਨਹੀਂ ਆ। ਉਹ ਤੋਂ ਬਾਅਦ ਕਾਸ ਦੀ ਵੈਰੀ ਟਾਈਮ ਵੈਰੀਫਿਕੇਸ਼ਨ ਆ, ਵੀਜ਼ੇ ਟਾਈਮ ਤਾਂ ਚਲੋ ਜੋ ਐਮਬੈਸੀ ਦੀ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਜਦੋਂ ਯੂਕੇ ਲਈ ਆਪਣੀ ਫਲਾਈਟ ਲੈਂਦੇ ਹੋ, ਏਅਰਪੋਰਟ ਤੇ ਵੀ ਵੈਰੀਫਿਕੇਸ਼ਨ ਹੁੰਦੀ ਆ ਔਰ ਕਈ ਵਾਰ ਤੁਹਾਨੂੰ ਨਹੀਂ ਜਾਣ ਦਿੰਦੇ, ਜੋ ਸਪਟੈਂਬਰ ਇਨਟੇਕ 'ਚ ਰਿਹਾ। ਸੋ ਇਨ ਸ਼ਾਰਟ, ਆਪਣੇ ਕੋਈ ਵੀ ਫੇਕ ਡਾਕੂਮੈਂਟ ਨਾ ਲਗਾਓ ਔਰ ਔਨ the first ਡੇ ਜਦੋਂ ਤੁਸੀਂ ਆਫਰ ਲੈਟਰ ਅਪਲਾਈ ਕਰਦੇ ਹੋ, ਜੋ ਵੀ ਤੁਹਾਡਾ ਗੈਪ ਆ, ਜੋ ਵੀ ਤੁਹਾਡਾ ਪ੍ਰੋਫਾਈਲ ਆ, ਉਹ ਐਜ਼ it is ਹੀ ਚੱਲੇਗਾ ਐਂਡ ਤੱਕ, ਦੁਬਾਰਾ ਤੁਸੀਂ ਚੇਂਜ ਨਹੀਂ ਕਰ ਸਕਦੇ। ਸੋ ਸੋਚ ਸਮਝ ਕੇ ਆਪਣੇ ਡਾਕੂਮੈਂਟਸ ਲਗਾਓ ਔਰ ਫੇਕ ਡਾਕੂਮੈਂਟਸ ਤੋਂ ਬਚੋ, ਨਹੀਂ ਤਾਂ ਕਿਸੇ ਹੋਰ ਕੰਟਰੀ 'ਚ ਕਰ ਲਓ, ਬਟ ਯੂਕੇ ਦੇ ਚਾਹੇ ਉਹ ਫੰਡਸ ਦੀ ਗੱਲ ਆ, ਚਾਹੇ ਤੁਹਾਡੀ ਐਜੂਕੇਸ਼ਨ ਦੀ ਗੱਲ ਆ, ਚਾਹੇ ਤੁਹਾਡੇ ਐਕਸਪੀਰੀਅੰਸ ਦੀ ਗੱਲ ਆ, ਉਹ ਬਹੁਤ ਬਰੀਕੀ ਦੇ ਨਾਲ ਕਹਿ ਲਓ ਹੁਣ ਵੈਰੀਫਿਕੇਸ਼ਨ ਕਰ ਰਿਹਾ। ਫੰਡਸ ਲਈ ਆਪਣੇ ਬੈਂਕ ਨੂੰ ਕਹਿ ਕੇ ਰੱਖੋ, ਮੇਲ ਆਈਡੀ ਮੈਨੇਜਰ ਦਾ, ਮੈਨੇਜਰ ਨੂੰ ਕਾਲ ਕਰਕੇ ਰੱਖੋ ਕਿ ਸਾਡਾ ਆਹ ਫਾਈਲ ਦਾ ਸਟੇਟਸ ਆ, ਤੁਹਾਨੂੰ ਮੇਲ ਆ ਸਕਦੀ ਆ, ਕਾਲ ਆ ਸਕਦੀ ਆ। ਸੋ ਮੋਰ ਡਿਟੇਲ ਲਈ ਚੈਨਲ ਤੇ ਬਨੇ ਰਹੋ। ਜਨਵਰੀ ਇਨਟੇਕ ਸਟਿਲ ਤੁਹਾਡਾ without ielts ਵੀ ਪੋਸੀਬਲ ਆ, ਰਿਸਰਚ ਪ੍ਰੋਗਰਾਮ ਤੇ spouse ਨਾਲ ਜਾ ਸਕਦੇ ਹੋ। ielts ਚ ਬੈਂਡਸ ਅੱਛੇ ਆ, ਪਲੱਸ ਟੂ ਤੋਂ ਬਾਅਦ ਗੈਪ ਆ, ਕੈਨੇਡਾ ਆਸਟ੍ਰੇਲੀਆ ਤੋਂ ਰਿਫਿਊਜ਼ ਹੋ, ਟੌਪ ਅਪ ਪ੍ਰੋਗਰਾਮ ਤੇ ਜਾਓ। ਸੋ ਹਾਲੇ ਵੀ ਜਨਵਰੀ ਇਨਟੇਕ ਤੇ ਕੋਈ ਵੀ ਰੂਲਸ ਦਾ ਅਸਰ ਨਹੀਂ ਹੋਇਆ ਔਰ ਰੂਲਸ ਹੋਏ ਵੀ ਕੀ ਚੇਂਜ ਹੈ? ਸਿਰਫ ਤਾਂ ਇੱਕ ਤੁਹਾਡੀ ਫੰਡਿੰਗ ਵੱਧ ਗਈ ਹੈ ਔਰ ਇੱਕ ਤੁਹਾਡਾ ਪੀਐਸਡਬਲਿਊ ਚੌਵੀ ਮਹੀਨੇ ਦੀ ਜਗ੍ਹਾ ਅਠਾਰਾਂ ਮਹੀਨੇ ਦਾ ਹੋ ਗਿਆ, ਤਾਂ ਕੁਝ ਵੀ ਇਫੈਕਟ ਨਹੀਂ ਪਿਆ। ਜਨਵਰੀ ਇਨਟੇਕ ਅਪਲਾਈ ਕਰਨ ਲਈ ਬਿਲਕੁਲ ਟਾਈਮ ਨਾ ਵੇਸਟ ਕਰੋ ਐਂਡ ਮੋਰ ਓਵਰ ਵੀਜ਼ਾ ਆਫਿਕ ਦੇ ਨਾਲ ਅਪਲਾਈ ਕਰੋਗੇ ਤਾਂ ਤੁਹਾਨੂੰ ਸਾਰੇ ਪੈਸੇ ਦੇਣੇ ਆ ਵੀਜ਼ਾ ਲੱਗਣ ਤੋਂ ਬਾਅਦ।
ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੈ, ਬਾਰ-ਬਾਰ ਉਹਦਾ ਉੱਤਰ ਪੁੱਛੋ। ਪੂਰੀ ਤਸੱਲੀ ਜਦੋਂ ਹੋਵੇ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਵੀ ਕੋਈ ਗਲਤੀ ਨਾ ਹੋਵੇ। ਬਹੁਤ ਬਹੁਤ ਧੰਨਵਾਦ।